ਜਿਸ ਦਿਨ ਸਾਡੇ ਸੂਰਮਿਆਂ ਦੇ ਨਾਂ ਤੇ, ਸਾਡੇ ਬਹਾਦਰਾਂ ਦੇ ਨਾਂ ਤੇ ਸਾਡੇ ਇੱਥੇ ਸਕੂਲ ਬਣਨ ਲੱਗ ਗਏ, ਸਾਨੂੰ ਸਾਡਾ ਇਤਿਹਾਸ ਪੜ੍ਹਾਉਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਤੇ ਮੈਂ ਆਪਣੀ ਪੰਜਾਬੀ ਕਲਾਸ ਵਿੱਚ ਬੱਚਿਆਂ ਨੂੰ ਜ਼ਰੂਰ ਹੀ ਸ਼ਹੀਦ ਜਸਵੰਤ ਸਿੰਘ ਖਾਲੜਾ ਹੋਰਾਂ ਬਾਰੇ ਪੜ੍ਹਾਉਂਦੀ ਹਾਂ ਤੇ ਉਹ ਪੜ੍ਹਦੇ ਸਮੇਂ ਜਿਹੜੀ ਉਹਨਾਂ ਦੀ ਅੱਖਾਂ ਵਿੱਚ ਚਮਕ ਹੈ, ਉਸ ਨੂੰ ਸ਼ਬਦਾਂ 'ਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਉਹ ਮਹਿਸੂਸ ਕਰਦੇ ਆ ਕਿ ਸੱਚ ਜਾਂ ਹੌਸਲਾ ਸਿਰਫ ਕਿਤਾਬਾਂ 'ਚ ਨਹੀਂ ਪੜ੍ਹਿਆ ਜਾਂਦਾ। ਸਾਡੇ ਸੂਰਮੇ, ਸਾਡੇ ਬਹਾਦਰ, ਉਹ ਇਤਿਹਾਸ ਦੀ ਉਸ ਹੌਸਲੇ ਦੀ ਮਿਸਾਲ ਸਨ। ਜਦੋਂ ਮੈਂ ਪੜ੍ਹਾਉਂਦੀ ਹਾਂ ਤਾਂ ਮੈਂ ਹਮੇਸ਼ਾ ਇੱਕ ਮੈਕਸੀਕਨ ਪ੍ਰੋਵਰਬ ਦੇ ਨਾਲ ਸ਼ੁਰੂ ਕਰਦੀ ਹਾਂ। I always tell them, "They tried to bury us. They didn't know we were seeds." ਸੋ ਉਸ ਸਮੇਂ ਜਦੋਂ ਸ਼ਹੀਦ ਜਸਵੰਤ ਸਿੰਘ ਖਾਲੜਾ ਨੇ ਸੱਚ ਦੀ ਆਵਾਜ਼ ਉਠਾਈ, ਜਦੋਂ 25,000 ਨੌਜਵਾਨਾਂ ਨੂੰ ਮਾਰ ਕੇ ਰਫਾ ਦਫਾ ਕਰ ਦਿੱਤਾ ਗਿਆ, ਕੋਈ ਵੀ ਉਹਨਾਂ ਦਾ ਨਾਮ ਪਤਾ ਦੱਸਣ ਲਈ ਤਿਆਰ ਨਹੀਂ ਸੀ। ਉਹ ਖੜ੍ਹੇ ਹੋਏ ਤੇ ਉਹਨਾਂ ਨੂੰ ਧਮਕੀ ਮਿਲੀ ਕਿ 25,000 ਦੀ ਜਗ੍ਹਾ ਅਸੀਂ 25,001 ਲਾਸ਼ ਦਾ ਹਿਸਾਬ ਦੇ ਦਿਆਂਗੇ। ਉਸ ਸਮੇਂ ਉਹ ਜਾਣਦੇ ਨਹੀਂ ਸੀ ਕਿ ਉਹ ਇੱਕ ਅਜਿਹਾ ਬੀਜ ਬੀਜਣ ਜਾ ਰਹੇ ਆ ਜੋ ਇੱਕ ਦਿਨ ਅਮਰੀਕਾ ਦੀ ਧਰਤੀ ਤੇ ਪੁੰਗਰੇਗਾ, ਸਾਰਿਆਂ ਲਈ ਇੱਕ ਚਾਨਣ ਮੁਨਾਰਾ ਬਣੇਗਾ। ਔਰ ਮੈਂ ਉਮੀਦ ਕਰਦੀ ਹਾਂ ਕਿ ਸਾਡੇ ਬੱਚੇ ਜੋ ਅੱਜ ਇੱਥੇ ਆ ਕੇ ਪੜ੍ਹਨਗੇ, ਸਾਡਾ ਜੋ ਭਵਿੱਖ ਹਨ, ਉਹ ਨਾ ਸਿਰਫ ਲਿਖਣਾ ਤੇ ਪੜ੍ਹਨਾ ਸਿੱਖਣਗੇ, ਬਲਕਿ ਸੱਚ ਦੇ ਰਸਤੇ ਤੇ ਚੱਲਣਾ, ਹੌਸਲਾ ਕੀ ਹੁੰਦਾ ਹੈ ਤੇ ਚੜ੍ਹਦੀ ਕਲਾ 'ਚ ਰਹਿਣਾ ਕੀ ਹੁੰਦਾ ਹੈ, ਉਹ ਵੀ ਜ਼ਰੂਰ ਸਿੱਖਣਗੇ।
ਆ। ਪਰ ਜਿਹੜਾ ਹੁਣ ਫਰਿਜ਼ਨੋ ਸ਼ਹਿਰ ਦਾ ਨਾਂ ਚਮਕਿਆ, ਉਹ ਇਸ ਕਰਕੇ ਕਿ ਉੱਥੋਂ ਦੇ ਇੱਕ ਐਲੀਮੈਂਟਰੀ ਸਕੂਲ ਦਾ ਨਾਂ ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਂ ਦੇ ਉੱਤੇ ਰੱਖਿਆ ਗਿਆ ਸੀਗਾ ਤੇ ਇਹ ਸਕੂਲ ਅੱਜ ਜਿਹੜਾ ਜੀ ਖੋਲ੍ਹ ਦਿੱਤਾ ਗਿਆ ਆ, ਚਾਲੂ ਕਰ ਦਿੱਤਾ ਗਿਆ ਆ। ਸੋ ਜਿਹੜੀ ਕਿ ਇੱਕ ਭਾਈਚਾਰੇ ਵਾਸਤੇ ਬਹੁਤ ਹੀ ਵੱਡੇ ਮਾਣ ਵਾਲੀ ਗੱਲ ਆ ਤੇ ਖਾਸ ਕਰਕੇ ਫਰਿਜ਼ਨੋ ਇਲਾਕੇ ਦੇ ਲੋਕਾਂ ਦੇ ਵਾਸਤੇ ਸ਼ਾਬਾਸ਼ੀ ਵਾਲੀ ਗੱਲ ਆ ਕਿ ਉਹਨਾਂ ਨੇ ਉਹ ਕਰ ਵਿਖਾਇਆ ਜਿਹੜਾ ਕਿ ਹਜੇ ਤੱਕ ਹੋਇਆ ਨਹੀਂ ਸੀ। ਅਮਰੀਕਾ ਦੇ ਵਿੱਚ ਕਿਸੇ ਸਕੂਲ ਦਾ ਨਾਂ ਇੱਕ ਪੰਜਾਬੀ, ਇੱਕ ਸਿੱਖ ਨਾਇਕ ਦੇ ਨਾਂ ਦੇ ਉੱਤੇ ਰੱਖਿਆ ਜਾਣਾ ਇੱਕ ਬਹੁਤ ਵੱਡੀ ਗੱਲ ਆ। ਸੋ ਇਹਦੇ ਵਿੱਚ ਜਿਨ੍ਹਾਂ ਦਾ ਵੀ ਯੋਗਦਾਨ ਆ, ਉਹ ਸਾਰੇ ਵਧਾਈ ਦੇ ਹੱਕਦਾਰ ਆ। ਸੈਂਟਰਲ ਯੂਨੀਫਾਈਡ ਸਕੂਲ ਡਿਸਟ੍ਰਿਕਟ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਜਿਹੜਾ ਅੱਜ ਕਾਰਜ ਹੋਇਆ, ਸਕੂਲ ਬਣ ਕੇ ਚਾਲੂ ਹੋ ਗਿਆ, ਇਹ ਅਮਰੀਕਾ ਦੇ ਇਤਿਹਾਸ ਵਿੱਚ ਤੇ ਇਸ ਦੇ ਨਾਲ ਹੀ ਪੰਜਾਬੀ ਅਮਰੀਕਨ ਸੁਸਾਇਟੀ ਦੇ ਇਤਿਹਾਸ ਵਿੱਚ ਇੱਕ ਬਹੁਤ ਹੀ ਵੱਡਾ ਕੀਰਤੀਮਾਨ ਆ। ਇਹਦੇ ਨਾਲ ਜਿਹੜੀ ਆਪਾਂ ਗੱਲ ਨਹੀਂ ਕਰਦੇ ਹੁੰਦੇ ਵੀ ਡਾਇਵਰਸਿਟੀ, ਇਨਕਲੂਜ਼ਨ, ਵੀ ਮਿਲ ਜੁਲ ਕੇ ਰਹਿਣਾ ਆ, ਵਿਭਿੰਨਤਾ ਆ, ਵੀ ਅਸਲੀ ਗੱਲ ਆਹ ਆ ਨੁਮਾਇੰਦਗੀ ਵਾਲੀ, ਵੀ ਸਭ ਨੂੰ ਬਰਾਬਰ ਮੌਕੇ ਇੱਥੇ ਦਿੱਤੇ ਜਾਂਦੇ ਆ। ਜਿਹੜਾ ਸਰਦਾਰ ਜਸਵੰਤ ਸਿੰਘ ਖਾਲੜਾ ਦਾ ਜਦੋਂ ਨਾਂ ਆਉਂਦਾ ਤਾਂ ਗੱਲ ਹੌਸਲੇ ਦੀ ਹੁੰਦੀ ਆ, ਦ੍ਰਿੜਤਾ ਦੀ ਹੁੰਦੀ ਆ, ਇਨਸਾਫ ਦੀ ਹੁੰਦੀ ਆ। ਸੋ ਇਹ ਸਾਰਾ ਕੁਝ ਜਿਹੜਾ ਐਜੂਕੇਸ਼ਨ ਸਿਸਟਮ ਦੇ ਵਿੱਚ ਰਲਗੱਡ ਕਰਕੇ ਜਿਸ ਤਰੀਕੇ ਨਾਲ ਪੇਸ਼ ਕੀਤਾ ਗਿਆ, ਬੱਚੇ ਜਿਹੜੇ ਅਮਰੀਕਾ 'ਚ ਪੜ੍ਹਦੇ ਆ ਉਹਨਾਂ ਦੇ ਨਾਂ ਤੋਂ ਸੇਧ ਲੈਣਗੇ ਕਿ ਜਿਹਦੇ ਨਾਂ ਦੇ ਸਕੂਲ 'ਚ ਅਸੀਂ ਪੜ੍ਹ ਰਹੇ ਆ, ਉਹਨੇ ਮਨੁੱਖਤਾ ਦੇ ਵਾਸਤੇ, ਇਨਸਾਫ ਵਾਸਤੇ, ਬਰਾਬਰੀ ਵਾਸਤੇ ਕਿੱਡਾ ਦ੍ਰਿੜਤਾ ਤੇ ਹੌਸਲੇ ਭਰਪੂਰ ਕਾਰਜ ਕੀਤਾ ਹੈ ਜੀ। ਸੋ ਜਿਹੜਾ ਯੂਨੀਫਾਈਡ ਸੈਂਟਰਲ ਯੂਨੀਫਾਈਡ ਸਕੂਲ ਜ਼ਿਲ੍ਹਾ ਆ, ਉਹਨਾਂ ਨੇ ਬੜੇ ਮਾਣ ਦੇ ਨਾਲ ਇਹ ਗੱਲ ਕਹੀ ਆ ਕਿ ਅਸੀਂ ਅੱਡ-ਅੱਡ ਭਾਈਚਾਰੇ ਦੇ ਲੋਕ ਜਿਹੜੇ ਇੱਕ ਵਿਭਿੰਨਤਾ ਜਿੱਥੇ ਰਹਿੰਦੇ ਆ, ਉਹਨਾਂ ਦੇ ਜਿਹੜੇ ਨਾਇਕ ਨੇ ਉਹਨਾਂ ਨੂੰ ਅਸੀਂ ਆਨਰ ਕਰਦੇ ਆ ਤੇ ਇਸ ਕਰਕੇ ਸਕੂਲ ਦਾ ਨਾਂ ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ ਰੱਖਿਆ ਗਿਆ ਸੀਗਾ, ਜਿਹੜਾ ਕਿ ਵੈਸਟ ਫਾਊਂਟਨ ਵੇ ਦੇ ਉੱਤੇ ਸਥਿਤ ਹੈਗਾ ਆ। ਇਸ ਮੌਕੇ ਇੱਕ ਬਹੁਤ ਪ੍ਰਭਾਵਸ਼ਾਲੀ ਸਮਾਗਮ ਉਲੀਕਿਆ ਗਿਆ, ਜਿੱਥੇ ਕਿ ਕੈਲੇਫੋਰਨੀਆ ਦੇ ਅੱਡ-ਅੱਡ ਹਿੱਸਿਆਂ ਤੋਂ ਸਿੱਖ ਪੰਜਾਬੀ ਵੱਡੀ ਗਿਣਤੀ ਵਿੱਚ ਪਹੁੰਚੇ ਸਨ ਤੇ ਇਸ ਮੌਕੇ ਤੇ ਬੀਬੀ ਪਰਮਜੀਤ ਕੌਰ ਖਾਲੜਾ, ਜਿਹੜੇ ਕਿ ਸੁਪਤਨੀ ਨੇ ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ ਦੇ, ਇਸ ਤੋਂ ਇਲਾਵਾ ਉਹਨਾਂ ਦਾ ਪਰਿਵਾਰ ਜਿਹੜਾ ਆ, ਬੇਟੀ ਬੇਟਾ, ਉਹ ਵੀ ਮੌਕੇ ਤੇ ਹਾਜ਼ਰ ਸੀਗੇ। ਸੋ ਕੁੱਲ ਮਿਲਾ ਕੇ ਅਮਰੀਕਾ ਦੇ ਵਿੱਚ ਪੰਜਾਬੀਆਂ ਦੀ, ਸਿੱਖਾਂ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਆ, ਜਿਹਨੇ ਸਦੀਵੀ ਮੁਕਾਮ ਹਾਸਲ ਕਰਨਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਦਿਲਜੀਤ ਦੋਸਾਂਝ ਦੀ। ਵੈਸੇ ਜਿਹੜੇ ਇਹ ਕਲਾਕਾਰ ਨੇ, ਅਦਾਕਾਰ ਨੇ, ਇਹਨਾਂ ਦੇ ਸਟੈਂਡ ਜਿਹੜੇ ਆ ਹਿਲਦੇ ਗਿਲਦੇ ਰਹਿੰਦੇ ਆ। ਇਹਨਾਂ ਦੇ ਬਾਰੇ ਅਸੀਂ ਕੋਈ ਬਹੁਤੀ ਗੱਲ ਕਈ ਵਾਰੀ ਕਰਦੇ ਨਹੀਂ ਆ, ਪਰ ਜਦੋਂ ਮਸਲਾ ਦਸਤਾਰ ਦਾ ਬਣ ਜਾਵੇ, ਜਦੋਂ ਮਸਲਾ ਪੰਜਾਬ ਦਾ ਬਣ ਜਾਵੇ, ਤਾਂ ਫਿਰ ਗੱਲ ਕਰਨੀ ਪੈ ਜਾਂਦੀ ਆ। ਸੋ ਇਸ ਵੇਲੇ ਵਿਵਾਦ ਛਿੜਿਆ ਹੋਇਆ ਜੀ ਸਰਦਾਰ ਜੀ 3 ਫਿਲਮ ਦਾ। ਇਹ ਸੀਕੁਅਲ ਆ, ਇਹਦੇ ਦੋ ਹਿੱਸੇ ਪਹਿਲਾਂ ਬਣ ਚੁੱਕੇ ਆ, ਸਰਦਾਰ ਜੀ 1, ਸਰਦਾਰ ਜੀ 2। ਸੋ ਤੀਜੀ ਵਾਰੀ ਸੇਮ ਨਾਂ ਦੇ ਉੱਤੇ ਫਿਲਮ ਜਿਹੜੀ ਆ ਉਹ ਬਣਾਈ ਗਈ ਆ। ਪਰ ਸਮੱਸਿਆ ਇਸ ਵੇਲੇ ਇਹ ਆ ਕਿ ਇਹਦਾ ਭਾਰਤ ਭਰ 'ਚ ਵਿਰੋਧ ਕੀਤਾ ਜਾ ਰਿਹਾ। ਜਿਹੜੇ ਸੰਘੀ ਨੇ, ਹਿੰਦੂਤਵੀ ਆ, ਆਰੀਆ ਸਮਾਜੀ ਅਤੇ ਹੋਰ ਸਿੱਖ ਪੰਜਾਬ ਵਿਰੋਧੀ ਟੋਲੇ, ਉਹ ਸਰਗਰਮ ਹੋ ਗਏ ਆ। ਫਿਲਮ ਇੰਡਸਟਰੀ ਵਿਚਲੇ ਹਿੰਦੂਤਵੀ ਵੀ ਸਰਗਰਮ ਹੋ ਗਏ ਆ ਕਿ ਇਹ ਫਿਲਮ ਭਾਰਤ ਵਿੱਚ ਲੱਗਣ ਨਹੀਂ ਦੇਣੀ। ਸੋ ਭਾਰਤ ਵਿੱਚ ਇਹ ਫਿਲਮ ਲੱਗ ਨਹੀਂ ਰਹੀ। ਇਸ ਤੋਂ ਇਲਾਵਾ ਪੂਰੀ ਦੁਨੀਆ ਦੇ ਵਿੱਚ ਇਹ ਫਿਲਮ ਰਿਲੀਜ਼ ਕਰਨ ਦਾ ਐਲਾਨ ਦਿਲਜੀਤ ਦੋਸਾਂਝ ਹੋਣਾਂ ਨੇ ਕਰ ਦਿੱਤਾ ਆ। ਰੌਲਾ ਇਹ ਹੈ ਜੀ ਕਿ ਇਹ ਕਹਿੰਦਾ ਜਿਹੜਾ ਭਾਰਤ ਪਾਕਿਸਤਾਨ ਦਾ ਤਾਜ਼ਾ ਟਕਰਾਅ ਹੋ ਕੇ ਹਟਿਆ, ਜੰਗ ਹੋ ਕੇ ਹਟੀ ਆ, ਇਸ ਕਰਕੇ ਫਿਲਮ ਨਹੀਂ ਲੱਗਣੀ ਚਾਹੀਦੀ, ਕਿਉਂਕਿ ਇਹਦੇ ਵਿੱਚ ਜਿਹੜੀ ਮੁੱਖ ਅਦਾਕਾਰਾ ਆ, ਹੀਰੋਇਨ ਆ, ਉਹ ਇੱਕ ਪਾਕਿਸਤਾਨੀ ਕਲਾਕਾਰ ਆ, ਅਦਾਕਾਰ ਆ, ਹਾਨੀਆ ਆਮਿਰ। ਸੋ ਦਿਲਜੀਤ ਨੇ ਉਹਨੂੰ ਲੈ ਕੇ ਫਿਲਮ ਕਿਉਂ ਬਣਾਈ ਆ? ਹਾਲਾਂਕਿ ਇਹ ਫਿਲਮ ਜਿਹੜੀ ਆ ਪਹਿਲਾਂ ਬਣੀ ਹੋਈ ਆ, ਭਾਰਤ ਪਾਕ ਜੰਗ ਬਾਅਦ ਦੇ ਵਿੱਚ ਹੋਈ ਆ, ਰਿਲੀਜ਼ ਹੁਣ ਰਹੀ ਆ, ਹੋ ਰਹੀ ਆ, ਪਰ ਅਸਲ ਸਮੱਸਿਆ ਕਿਤੇ ਹੋਰ ਆ। ਪਰ ਬਹਾਨੇਬਾਜ਼ੀ ਘੜ ਕੇ ਇਸ ਫਿਲਮ ਨੂੰ ਭਾਰਤ ਵਿੱਚ ਰੋਕਣ ਤੋਂ ਜਿਹੜਾ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਇਸ ਦੇ ਨਾਲ ਹੀ ਦਿਲਜੀਤ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤੇ ਬੜੀ ਕਮਾਲ ਦੀ ਗੱਲ ਇਹ ਹੈ ਕਿ ਇਸ ਫਿਲਮ ਦੇ ਵਿੱਚ ਇਕੱਲੇ ਦਿਲਜੀਤ ਦਾ ਰੋਲ ਨਹੀਂ ਹੈਗਾ। ਜਿਹੜੀ ਹਾਨੀਆ ਆਮਿਰ ਆ, ਉਹਨੇ ਫਿਲਮ ਦੇ ਵਿੱਚ ਇਕੱਲੇ ਦਿਲਜੀਤ ਨਾਲ ਗੱਲਬਾਤ ਨਹੀਂ ਕੀਤੀ, ਹੋਰ ਐਕਟਰ ਵੀ ਆ, ਜਿਨ੍ਹਾਂ ਦੇ ਵਿੱਚ ਬੀ.ਐਨ. ਸ਼ਰਮਾ ਜੀ ਨੇ, ਮਾਨਵ ਵਿਜ ਨੇ, ਨੀਰੂ ਬਾਜਵਾ ਆ, ਪਰ ਉਹਨਾਂ ਦੇ ਕਿਸੇ ਦੇ ਬਾਈਕਾਟ ਦੀ ਗੱਲ ਨਹੀਂ ਚੱਲ ਰਹੀ, ਸਿਰਫ ਤੇ ਸਿਰਫ ਦਿਲਜੀਤ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਆ। ਸੋ ਜੇ ਗੱਲ ਆਪਾਂ ਦਿਲਜੀਤ ਦੋਸਾਂਝ ਦੀ ਕਰੀਏ ਤਾਂ ਜਦੋਂ ਉਹਨੇ ਕਿਸਾਨ ਮੋਰਚੇ ਦੇ ਵਾਸਤੇ 1 ਕਰੋੜ ਦਾ ਚੈੱਕ ਦਾਨ ਦਾ ਦੇ ਦਿੱਤਾ ਸੀ, ਉਦੋਂ ਤੋਂ ਹੀ ਉਹ ਨਿਸ਼ਾਨੇ ਤੇ ਆ। ਉਹਨੂੰ ਵਾਰ-ਵਾਰ ਆਪਣੀਆਂ ਸਫਾਈਆਂ ਦੇਣੀਆਂ ਪੈਂਦੀਆਂ ਆ। ਉਹਨੂੰ ਭਾਰਤ ਵਿਰੋਧੀ, ਦੇਸ਼ ਧਰੋਹੀ, ਖਾਲਿਸਤਾਨੀ, ਹੋਰ ਪਤਾ ਨਹੀਂ ਕਿਹੜਾ ਕਿਹੜਾ ਲਕਬ ਦਿੱਤੇ ਜਾਂਦੇ ਆ।
ਉਸ ਤੋਂ ਬਾਅਦ ਦੇ ਵਿੱਚ ਉਹਨੇ ਆਪਣੇ ਸ਼ੋਜ਼ ਦੇ ਵਿੱਚ ਇੱਕ ਨਾਅਰਾ ਲਾਉਣਾ ਸ਼ੁਰੂ ਕਰ ਦਿੱਤਾ ਵੀ ਪੰਜਾਬੀ ਆ ਗਏ ਓਏ। ਇਸ ਗੱਲ ਤੇ ਬਹੁਤ ਵੱਡਾ ਇਤਰਾਜ਼ ਹੋਇਆ ਵੀ ਭਾਰਤੀ ਆ ਗਏ ਓ ਕਿਉਂ ਨਹੀਂ ਕਹਿੰਦਾ ਇਹ, ਇਹ ਪੰਜਾਬੀ ਆ ਗਏ ਓ ਕਿਉਂ ਕਹਿੰਦਾ ਆ। ਸੋ ਇਸ ਗੱਲ ਦੇ ਉੱਤੇ ਕਾਫੀ ਰੌਲਾ ਰੱਪਾ ਪੈਂਦਾ ਰਿਹਾ ਆ। ਸੋ ਜਿੰਨੇ ਵੀ ਪੰਜਾਬ ਵਿਰੋਧੀ, ਸਿੱਖ ਵਿਰੋਧੀ ਤੱਤ ਆ, ਚਾਹੇ ਉਹ ਸੰਘੀ ਆ, ਚਾਹੇ ਆਰੀਆ ਸਮਾਜੀ ਆ, ਚਾਹੇ ਹੋਰ ਨੇ, ਉਹ ਸਾਰੇ ਇਕੱਠੇ ਹੋ ਕੇ ਦਿਲਜੀਤ ਦਾ ਵਿਰੋਧ ਕਰ ਰਹੇ ਆ। ਤੇ ਇਹਦੇ ਵਿੱਚ ਕਈ ਦਸਤਾਰਧਾਰੀ ਵੀ ਇੱਕ ਪੰਜਾਬੀ ਜਿਹੇ ਵੀ ਸ਼ਾਮਲ ਹੋ ਗਏ ਆ, ਜਿਹੜੇ ਕਿ ਹਮੇਸ਼ਾ ਬੋਲੀ ਦਿੱਲੀ ਵਾਲਿਆਂ ਦੀ ਬੋਲਦੇ ਆ ਜੀ। ਹੁਣ ਗੱਲ ਤਾਂ ਇਹੀ ਨਹੀਂ ਸੀ ਹਜਮ ਹੋ ਰਹੀ ਵੀ ਪੰਜਾਬੀ ਆ ਗਏ। ਉੱਤੋਂ ਦਿਲਜੀਤ ਨੇ ਫਿਲਮ ਬਣਾ ਸੱਟੀ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਤੇ, ਜਿਨ੍ਹਾਂ ਨੂੰ ਉਹ ਨੱਪਣਾ ਚਾਹੁੰਦੇ ਆ। ਸੋ ਜਿਹੜੇ ਪੰਜਾਬ ਦੇ ਨਾਲ, ਸਿੱਖਾਂ ਦੇ ਨਾਲ ਕੇਂਦਰੀ ਤੰਤਰ ਅਤੇ ਫਿਰਕੂ ਨਫ਼ਰਤ ਪਾਲਣ ਵਾਲੇ ਲੋਕ ਭਿੱਜਦੇ ਨਹੀਂ ਹੈਗੇ, ਉਹਨਾਂ ਦੇ ਵਾਸਤੇ ਇਹ ਫਿਲਮ ਹਿੱਕ ਤੇ ਸੱਪ ਛੱਡਣ ਵਾਲੀ ਗੱਲ ਸੀਗੀ। ਜਿਹੜੀ ਦਿਲਜੀਤ ਦੇ ਸਿਰ ਤੇ ਦਸਤਾਰ ਸਜਦੀ ਆ, ਉਹ ਤੋਂ ਪਹਿਲਾਂ ਹੀ ਅੱਕੇ ਪਏ ਆ, ਨਫ਼ਰਤ ਦੇ ਵਿੱਚ ਭਿੱਜੇ ਪਏ ਆ। ਸੋ ਇਹ ਕਿੱਥੇ ਮਨਜ਼ੂਰ ਸੀਗਾ ਵੀ ਸ਼ਹੀਦ ਖਾਲੜਾ ਨੂੰ ਐਡੇ ਵੱਡੇ ਪਰਦੇ ਤੇ ਪੇਸ਼ ਕੀਤਾ ਜਾਵੇ, ਹੋਰ ਲੋਕਾਂ ਨੂੰ ਦੱਸਿਆ ਜਾਵੇ ਕਿ ਅਸਲੀਅਤ ਵਿੱਚ ਹੋਇਆ ਕੀ ਸੀਗਾ, ਇੱਕ ਨਾਇਕ ਵਜੋਂ ਉਹਨਾਂ ਨੂੰ ਪੇਸ਼ ਕੀਤਾ ਜਾਵੇ। ਸੋ ਇਸ ਕਰਕੇ ਉਹ ਫਿਲਮ ਜਿਹੜੀ ਆ ਭਾਰਤ ਵਿੱਚ ਰਿਲੀਜ਼ ਨਹੀਂ ਕੀਤੀ ਗਈ, ਤਾਂ ਕਿ ਅਣਪਛਾਤੀਆਂ ਲਾਸ਼ਾਂ ਦੀ ਕਹਾਣੀ ਭਾਰਤ ਦੇ ਹੋਰ ਲੋਕਾਂ ਨੂੰ ਪਤਾ ਨਾ ਲੱਗ ਸਕੇ। ਇਹ ਗੱਲ ਕਿਤੇ ਵੀ ਉਹਨਾਂ ਨੂੰ ਮਨਜ਼ੂਰ ਨਹੀਂ ਸੀਗੀ ਕਿ ਇਹ ਗੱਲ ਪਤਾ ਲੱਗੇ ਜੀ। ਸੋ ਦਸਤਾਰ ਵਾਲਿਆਂ ਦੇ ਸਤਿਕਾਰ ਤੋਂ ਵੀ ਔਖੇ ਆ। ਸੋ ਇਸ ਕਰਕੇ ਉਹਨਾਂ ਦੇ ਨਾਲ ਜਿਹੜੀ ਹਮਦਰਦੀ ਲੋਕਾਂ ਦੀ ਹੋਣੀ ਸੀ ਵੀ ਕਿਵੇਂ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਲਵਾਰਸ ਲਾਸ਼ਾਂ ਕਹਿ ਕਹਿ ਕੇ ਜਲਾਇਆ ਗਿਆ, ਲੋਕਾਂ ਨੂੰ ਅਸਲੀਅਤ ਪਤਾ ਲੱਗ ਜਾਣੀ ਸੀ। ਸੋ ਇਸ ਕਰਕੇ ਵੀ ਦਿਲਜੀਤ ਦੇ ਨਾਲ ਗੁੱਸਾ ਆ। ਇਹ ਗੱਲ ਵੱਖਰੀ ਆ ਕਿ ਸਾਡੇ ਸਿੱਖਾਂ ਨੂੰ ਵੀ ਆਪਣੀ ਸੌਫਟ ਪਾਵਰ ਦਾ ਅਹਿਸਾਸ ਨਹੀਂ ਆ। ਅਸੀਂ ਆਪ ਹੀ ਆਪਣਿਆਂ ਦਾ ਵਿਰੋਧ ਜਿਹੜਾ ਆ ਕਰਦੇ ਰਹੇ ਆ। ਇਸੇ ਵਿਰੋਧ ਦੇ ਵਿੱਚ ਅਸੀਂ ਦੋ ਵੱਡੇ ਸਟਾਰ ਗਵਾਏ ਆ, ਦੀਪ ਸਿੱਧੂ ਤੇ ਸਿੱਧੂ ਮੂਸੇਵਾਲਾ। ਉਹਨਾਂ ਦਾ ਵਿਰੋਧ ਬਹੁਤ ਹੋਇਆ, ਮਰਨ ਤੋਂ ਬਾਅਦ ਜਾ ਕੇ ਬਹੁਤਿਆਂ ਲੋਕਾਂ ਨੂੰ ਅਹਿਸਾਸ ਹੋਇਆ ਵੀ ਅਸੀਂ ਕੀ ਗਵਾ ਲਿਆ ਆ। ਸੋ ਦਿਲਜੀਤ ਨੇ ਬੇਸ਼ੱਕ ਆਪਣੀ ਪੀਆਰ ਟੀਮ ਦੇ ਨਾਲ ਮਿਲ ਕੇ ਕੋਸ਼ਿਸ਼ਾਂ ਬਹੁਤ ਕੀਤੀਆਂ ਵੀ ਕਿਸੇ ਤਰੀਕੇ ਮੈਂ ਦੇਸ਼ ਭਗਤ ਸਿੱਧ ਹੋ ਜਾਵਾਂ, ਕਦੀ ਮੋਦੀ ਦੇ ਨਾਲ ਮਿਲਣੀ ਜਾ ਕੇ ਕਰਨੀ, ਕਦੀ ਸਟੇਜਾਂ ਦੇ ਉੱਤੇ ਤਿਰੰਗਾ ਝੁਲਾਉਣਾ, ਪਰ ਉਹਨਾਂ ਨੂੰ ਉਹ ਮਨਜ਼ੂਰ ਨਹੀਂ ਹੈਗਾ। ਸੋ ਜਿਹੜੀ ਨਫ਼ਰਤੀ ਸੋਚ ਆ, ਉਹ ਵੈਰ ਨਹੀਂ ਭੁੱਲਦੀ, ਇਹ ਆਪਾਂ ਦਹਾਕਿਆਂ ਤੋਂ ਜਾਣਦੇ ਹਾਂ ਜੀ। ਸੋ ਜਿਹੜੀ ਪੰਜਾਬ ਦੀ ਇੱਕ ਵੱਖਰੀ ਪਛਾਣ ਦੀ ਗੱਲ ਆ, ਦਸਤਾਰ ਦੀ ਵੱਖਰੀ ਅਹਿਮੀਅਤ ਦੀ ਗੱਲ ਆ, ਉਹ ਉਹਨਾਂ ਨੂੰ ਬਹੁਤ ਚੁੱਭਦੀ ਆ ਤੇ ਉਹ ਜਦੋਂ ਕਿ ਪਿਛਲੇ ਕਈ ਦਹਾਕਿਆਂ ਤੋਂ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਪੰਜਾਬ ਨੂੰ ਉਹ ਕਹਿੰਦੇ ਆ ਵੀ ਭਾਰਤੀਅਤ ਦੇ ਰੰਗ ਵਿੱਚ ਰੰਗਣਾ ਆ, ਦਸਤਾਰ ਜਿਹੜੀ ਆ ਉਹਨੂੰ ਕੋਈ ਅਹਿਮੀਅਤ ਨਹੀਂ ਦੇਣੀ ਹੈਗੀ। ਸੋ ਉਦੋਂ ਕੋਈ ਬੰਦਾ ਫਿਰ ਪੰਜਾਬ ਦੀ ਜਾਂ ਦਸਤਾਰ ਦੀ ਗੱਲ ਕਰੇ ਤਾਂ ਉਹਨਾਂ ਨੂੰ ਜ਼ਹਿਰ ਦਿਖਾਈ ਦਿੰਦਾ ਆ। ਸੋ ਦਿਲਜੀਤ ਦੀ ਗੱਲ ਕਰੀਏ ਤਾਂ ਦਿਲਜੀਤ ਬਾਲੀਵੁੱਡ ਦੀਆਂ ਫਿਲਮਾਂ ਨਾ ਕਰੇ, ਭਾਰਤ ਵਿੱਚ ਸ਼ੋਅ ਨਾ ਕਰੇ, ਉਹਦਾ ਸਰਦਾ ਆ, ਕਿਉਂਕਿ ਹੁਣ ਵੱਡਾ ਸਟਾਰ ਬਣ ਚੁੱਕਾ ਆ, ਪੈਸੇ ਵੀ ਚਾਰ ਵਧੀਆ ਕਮਾ ਲਏ ਆ ਤੇ ਹਾਲੀਵੁੱਡ ਵਿੱਚ ਉਹਦਾ ਰੈੱਡ ਕਾਰਪੈਟ ਵਿਛਾ ਕੇ welcome ਹੁੰਦਾ ਆ। ਸੋ ਜਿਹੜਾ ਉਹਦਾ ਸੰਗੀਤ ਆ, ਉਹ ਤਾਂ ਲੋਕਾਂ ਨੇ ਸੁਣਨਾ ਹੀ ਸੁਣਨਾ ਆ, ਉਹਨੂੰ ਕੋਈ ਵੀ ਸਰਹੱਦ, ਕੋਈ ਵੀ ਰੋਕ ਨਹੀਂ ਰੋਕ ਸਕਦੀ। ਸੋ ਕੱਲ੍ਹ ਨੂੰ ਬਾਰਡਰ 2 ਫਿਲਮ ਵੀ ਆ ਰਹੀ ਹੈ, ਜਿਹਦੇ ਵਿੱਚ ਦੇਸ਼ ਭਗਤੀ ਦਾ ਤੜਕਾ ਲੱਗਿਆ ਹੋਣਾ। ਜਿਵੇਂ ਬਾਰਡਰ ਫਿਲਮ ਸਨੀ ਦਿਓਲ ਦੀ ਪਹਿਲੀ ਦੇ ਵਿੱਚ ਪਾਕਿਸਤਾਨ ਦੇ ਨਾਲ ਲੜਾਈ ਸੀਗੀ, ਬੜਾ ਫਿਰਕੂ ਪ੍ਰਚਾਰ ਉਹਦੇ ਰਾਹੀਂ ਕੀਤਾ ਗਿਆ ਸੀਗਾ। ਹੁਣ ਪਤਾ ਨਹੀਂ ਦਿਲਜੀਤ ਦਾ ਉਹਦੇ ਵਿੱਚ ਰੋਲ ਕਿਹੋ ਜਿਹਾ ਹੋਣਾ ਹੈ, ਕਿਉਂਕਿ ਉਹ ਤਾਂ ਐਕਟਰ ਆ, ਕਿਸੇ ਫਿਲਮ ਵਿੱਚ ਕਿਸੇ ਵੀ ਤਰ੍ਹਾਂ ਦਾ ਰੋਲ ਕਰ ਸਕਦਾ। ਇਹਨਾਂ ਐਕਟਰਾਂ ਵਿੱਚ ਸਟੈਂਡ ਲੈਣ ਦੀ ਲੋੜ ਨਹੀਂ ਹੁੰਦੀ। ਸਟੈਂਡ ਇਸ ਕਰਕੇ ਲੈਣਾ ਪੈਂਦਾ ਜਦੋਂ ਐਕਟਰ ਦੀ ਪੱਗ ਨੂੰ ਨਿਸ਼ਾਨਾ ਬਣਾਇਆ ਜਾਂਦਾ, ਉਹਦੀ ਪੰਜਾਬੀ ਪਛਾਣ ਨੂੰ ਨਿਸ਼ਾਨਾ ਬਣਾਇਆ ਜਾਂਦਾ। ਸੋ ਬਾਰਡਰ 2 ਫਿਲਮ ਦੇ ਵਿੱਚ ਦਿਲਜੀਤ ਦਾ ਰੋਲ ਪਤਾ ਨਹੀਂ ਕਿੱਦਾਂ ਹੋਣਾ, ਫਿਰ ਇਹਨਾਂ ਲੋਕਾਂ ਨੇ ਉਹਨੂੰ ਦੇਸ਼ ਭਗਤ ਕਹਿਣ ਲੱਗ ਪੈਣਾ ਆ ਤੇ ਜਿਹੜੇ ਉਹਦੇ ਹੱਕ ਵਿੱਚ ਖੜ੍ਹੇ ਆ ਉਹਨਾਂ ਨੇ ਵਿਰੋਧ ਕਰਨ ਲੱਗ ਪੈਣਾ ਆ। ਸੋ ਸਵਾਲ ਜਿਹੜਾ ਬਾਕੀ ਕਲਾਕਾਰਾਂ ਤੇ ਅਦਾਕਾਰਾਂ ਦੇ ਲਈ ਵੀ ਆ ਵੀ ਕੀ ਹੁਣ ਤੁਸੀਂ ਵੀ ਸਾਰੇ ਪਾਕਿਸਤਾਨੀ ਕਲਾਕਾਰਾਂ ਦਾ, ਅਦਾਕਾਰਾਂ ਦਾ ਬਾਈਕਾਟ ਕਰੋਗੇ? ਜੇਕਰ ਕੱਲ੍ਹ ਨੂੰ ਭਾਰਤ ਤੋਂ ਬਾਹਰ ਕੋਈ ਹਾਲੀਵੁੱਡ ਵਿੱਚ ਜਾਂ ਯੂਕੇ ਦੇ ਵਿੱਚ ਫਿਲਮ ਬਣਦੀ ਆ, ਉਹਦਾ ਪ੍ਰੋਡਿਊਸਰ ਕੋਈ ਪਾਕਿਸਤਾਨੀ ਹੋਇਆ, ਕੋਈ ਡਾਇਰੈਕਟਰ ਜਾਂ ਕੋਈ ਉਹਦਾ ਮੁੱਖ ਜਿਹੜਾ ਫਾਈਨੈਂਸਰ ਆ ਉਹ ਪਾਕਿਸਤਾਨੀ ਹੋਊਗਾ, ਕੰਮ ਨਹੀਂ ਕਰੋਗੇ? ਕੀ ਉਸ ਫਿਲਮ ਦੇ ਵਿੱਚ ਜੇਕਰ ਕੋਈ ਪਾਕਿਸਤਾਨੀ ਐਕਟਰ ਹੋਏ, ਤੁਸੀਂ ਕੰਮ ਨਹੀਂ ਕਰੋਗੇ? ਸੋ ਜੇ ਇੰਨਾ ਤਕੜਾ ਸਟੈਂਡ ਲੈਣਾ, ਫਿਰ ਪਾਕਿਸਤਾਨੀਆਂ ਦੀਆਂ ਧੁਨਾਂ ਚੋਰੀਆਂ ਕਰਨੀਆਂ ਵੀ ਛੱਡੋ ਆਪਣੇ ਗਾਣਿਆਂ ਵਿੱਚ। ਪੰਜਾਬੀ ਦੇ ਗੀਤ ਜਿਹੜੇ ਪਾਕਿਸਤਾਨੀ ਆ ਉਹਨਾਂ ਨੂੰ ਚੋਰੀ ਕਰਕੇ ਗਾਉਣਾ ਵੀ ਛੱਡੋ। ਇੱਥੋਂ ਤੱਕ ਕਿ ਉਹਨਾਂ ਦੇ ਚੁਟਕਲੇ ਜਿਹੜੇ ਆ ਉਹ ਆਪਣੀਆਂ ਕਮੇਡੀ ਕੈਸਟਾਂ ਅਤੇ ਫਿਲਮਾਂ ਵਿੱਚ ਪਾਉਣੇ ਵੀ ਬੰਦ ਕਰਨੇ ਪੈਣਗੇ, ਨਹੀਂ ਤਾਂ ਇਹ ਦੋਹਰੇ ਮਾਪਦੰਡ ਹੋਣਗੇ। ਬਾਕੀ ਦਿਲਜੀਤ ਨੂੰ ਵੀ ਆਪਣੀਆਂ ਅੱਖਾਂ ਖੋਲ੍ਹਣੀਆਂ ਪੈਣਗੀਆਂ, ਕਿਤੇ ਨਾ ਕਿਤੇ ਜਾ ਕੇ ਉਹਨੂੰ ਵੀ ਜੈਜ਼ੀ ਬੀ ਵਾਂਗੂ ਇੱਕ ਪਾਸਾ ਕਰਨਾ ਪਊਗਾ, ਕਿਉਂਕਿ ਜਿੰਨੀ ਉਹਦੇ ਨਾਲ ਹੋ ਰਹੀ ਆ, ਇਹ ਸਮਝ ਸਾਫ਼ ਹੀ ਆ ਕਿ ਉਹ ਪੰਜਾਬ ਅਤੇ ਦਿਲਜੀਤ ਦੀ ਦਸਤਾਰ ਨੂੰ ਲਾਈਕ ਨਹੀਂ ਕਰਦੇ, ਦਿਲਜੀਤ ਨਾਲ ਉਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਇਸ ਦੇ ਨਾਲ ਹੀ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਕੱਲ੍ਹ ਇੱਕ ਵੱਡੀ ਘਟਨਾ ਵਾਪਰੀ ਸੀਗੀ ਕਿ ਬਿਕਰਮਜੀਤ ਸਿੰਘ ਮਜੀਠੀਆ, ਜਿਨ੍ਹਾਂ ਨੂੰ ਪਹਿਲਾਂ ਨਸ਼ਾ ਤਸਕਰੀ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਫਿਰ ਹੁਣ ਜ਼ਮਾਨਤ ਹੋ ਗਈ ਸੀਗੀ, ਉਹਨਾਂ ਨੂੰ ਦੁਬਾਰਾ ਮਨੀ ਲਾਂਡਰਿੰਗ ਦੇ ਮਾਮਲੇ 'ਚ ਗ੍ਰਿਫਤਾਰ ਕਰ ਲਿਆ ਗਿਆ। ਦੋਸ਼ ਲਾਇਆ ਗਿਆ ਕਿ ਉਹਨਾਂ ਦੇ ਅਕਾਊਂਟਾਂ ਵਿੱਚੋਂ ਸੈਂਕੜੇ ਕਰੋੜ ਇਹੋ ਜਿਹੇ ਲੱਭੇ ਜਿਨ੍ਹਾਂ ਦਾ ਕੋਈ ਹਿਸਾਬ ਕਿਤਾਬ ਨਹੀਂ, ਬਾਹਰੋਂ ਪੈਸੇ ਆਏ ਆ, ਡਰੱਗ ਦੇ ਮਨੀ ਜਿਹੜੀ ਆ ਉਹ ਲਾਂਡਰ ਹੋਈ ਆ, ਕਾਲਾ ਧਨ ਚਿੱਟਾ ਕੀਤਾ ਗਿਆ। ਉਹਨਾਂ ਨੂੰ ਫੜ ਕੇ ਅਦਾਲਤ 'ਚ ਪੇਸ਼ ਕੀਤਾ ਗਿਆ। ਅਦਾਲਤ ਵਿੱਚ ਵਿਜੀਲੈਂਸ ਦੀ ਟੀਮ ਨੇ 12 ਦਿਨ ਦਾ ਪੁਲਿਸ ਰਿਮਾਂਡ ਮੰਗਿਆ ਤੇ ਮੋਹਾਲੀ ਦੀ ਜ਼ਿਲ੍ਹਾ ਕੋਰਟ ਨੇ ਮਜੀਠੀਆ ਨੂੰ 7 ਦਿਨਾਂ ਦੇ ਪੁਲਿਸ ਰਿਮਾਂਡ ਦੇ ਉੱਤੇ ਭੇਜ ਦਿੱਤਾ ਆ। ਮਜੀਠੀਆ ਨੂੰ ਹੁਣ 2 ਜੁਲਾਈ ਨੂੰ ਦੁਬਾਰਾ ਕੋਰਟ ਵਿੱਚ ਪੇਸ਼ ਕੀਤਾ ਜਾਊਗਾ। ਕਮਾਲ ਦੀ ਗੱਲ ਇਹ ਹੈ ਕਿ ਪੰਜਾਬ ਵਿਜੀਲੈਂਸ ਬਿਊਰੋ ਦੇ ਏਆਈਜੀ ਸਵਰਨਦੀਪ ਸਿੰਘ ਦੇ ਬਿਆਨਾਂ ਦੇ ਉੱਤੇ ਇਹ ਸ਼ਿਕਾਇਤ ਦਰਜ ਕੀਤੀ ਗਈ ਆ, ਮੁਕੱਦਮਾ ਚਲਾਇਆ ਜਾ ਰਿਹਾ ਆ। ਏਆਈਜੀ ਸਵਰਨਦੀਪ ਸਿੰਘ ਕੋਈ ਹੋਰ ਨਹੀਂ, ਉਹੀ ਆਫੀਸਰ ਆ ਜਿਹਦੇ ਤੇ ਕੁਝ ਹਫ਼ਤੇ ਪਹਿਲਾਂ ਪੰਜਾਬ ਸਰਕਾਰ ਨੇ ਦੋਸ਼ ਲਾਏ ਸੀਗੇ ਕਿ ਉਹ ਕੁਝ ਘਪਲਿਆਂ ਵਿੱਚ ਸ਼ਾਮਲ ਆ, ਉਹਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ, ਹੁਣ ਉਹਨੂੰ ਦੁਬਾਰਾ ਬਹਾਲ ਕਰ ਦਿੱਤਾ ਗਿਆ ਆ। ਸੋ ਇਸ ਸਾਰੀ ਕਹਾਣੀ ਤੋਂ ਸਮਝ ਲੱਗਦਾ ਕਿ ਮਜੀਠੀਆ ਨੂੰ ਅੜਿੱਕੇ ਲੈਣ ਵਾਸਤੇ ਏਆਈਜੀ ਸਵਰਨਦੀਪ ਸਿੰਘ ਨੂੰ ਵੀ ਬਲੈਕਮੇਲ ਕੀਤਾ ਗਿਆ ਵੀ ਕਿੱਦਾਂ ਸਸਪੈਂਡ ਰਹਿਣਾ ਜਾਂ ਮੁੜ ਕੇ ਨੌਕਰੀ ਤੇ ਆਉਣਾ। ਜੇ ਨੌਕਰੀ ਤੇ ਆਉਣਾ ਤਾਂ ਫਿਰ ਮਜੀਠੀਏ ਦੇ ਉੱਤੇ ਕਾਰਵਾਈ ਕਰਨੀ ਪੈਣੀ ਆ, ਇਹ ਅੰਦਰ ਕਰਨਾ ਪਊਗਾ ਉਹਨੂੰ। ਸੋ ਗੱਲ ਉਹੀ ਹੈ ਜੀ ਕਿ ਪੁਲਿਸ ਜਿਹੜੀ ਆ ਉਹ ਤਕੜੀ ਹੋਈ ਹੋਈ ਆ, ਉਹਨੂੰ ਅੱਡ ਅੱਡ ਤਰੀਕੇ ਨਾਲ ਵਰਤਿਆ ਜਾ ਰਿਹਾ। ਪਹਿਲਾਂ ਮਜੀਠੀਏ ਹੋਣੀਂ ਵਰਤਦੇ ਰਹੇ ਆ, ਹੁਣ ਮਜੀਠੀਏ ਦੇ ਖਿਲਾਫ ਭਗਵੰਤ ਮਾਨ ਵਰਤੂਗਾ। ਗਾਹਾਂ ਸਰਕਾਰ ਚੇਂਜ ਹੋ ਜਾਣੀ ਹੈ, ਫਿਰ ਇਹੀ ਪੁਲਿਸੀਏ ਜਿਹੜੇ ਨੇ, ਇਹੀ ਵਿਜੀਲੈਂਸ ਇਹ ਭਗਵੰਤ ਮਾਨ ਦੇ ਉਲਟ ਵਰਤੀ ਜਾਊਗੀ। ਬਾਕੀ 7 ਦਿਨ ਦਾ ਪੁਲਿਸ ਰਿਮਾਂਡ ਕਾਫੀ ਹੁੰਦਾ। ਕਹਿੰਦੇ ਵੀ ਪੰਜਾਬ ਪੁਲਿਸ ਤਾਂ ਗੂੰਗਿਆਂ ਨੂੰ ਬੁਲਾ ਲੈਂਦੀ ਆ, ਆਮ ਲੋਕ ਜਿਹੜੇ ਹੁੰਦੇ ਆ, ਮਾਤੜ ਹੁੰਦੇ ਆ, ਉਹਨਾਂ ਤੇ ਤਾਂ ਬਥੇਰਾ ਤਸ਼ੱਦਦ ਹੁੰਦਾ। ਹੁਣ ਕੀ ਮਜੀਠੀਆ ਤੇ ਵੀ ਉਹੋ ਜਿਹਾ ਤਸ਼ੱਦਦ ਹੋਊਗਾ? ਕੀ ਮਜੀਠੀਆ ਤੋਂ ਵੀ ਉਵੇਂ ਗੱਲਾਂ ਮਨਾਈਆਂ ਜਾਣਗੀਆਂ ਜਿਵੇਂ ਭਗਵੰਤ ਮਾਨ ਜਾਂ ਉਹਦਾ ਗੰਜਾ ਸਲਾਹਕਾਰ ਜਿਹੜਾ ਆ ਉਹ ਗੱਲਾਂ ਕਰ ਰਿਹਾ ਆ? ਸੋ ਇਹ ਵੀ ਹੁਣ ਪਤਾ ਲੱਗ ਜਾਣਾ, ਕਿਉਂਕਿ ਪ੍ਰੈਸ਼ਰ ਸੈਂਟਰ ਤੋਂ ਵੀ ਪੈਣਾ ਆ ਤੇ ਪਤਾ ਲੱਗ ਜਾਊਗਾ ਕਿ ਹੁਣ ਕਿਸ ਭਾਅ ਵਿਕਦੀ ਆ। ਭਗਵੰਤ ਮਾਨ ਹੁਣਾਂ ਦੀਆਂ ਗੱਲਾਂ ਦੇ ਵਿੱਚ, ਉਹਨਾਂ ਦੇ ਗੰਜੇ ਸਲਾਹਕਾਰ ਦੀਆਂ ਗੱਲਾਂ ਦੇ ਵਿੱਚ, ਉਹਨਾਂ ਦੇ ਮੰਤਰੀਆਂ ਸੰਤਰੀਆਂ ਦੀਆਂ ਗੱਲਾਂ 'ਚ ਦਮ ਕਿੰਨਾ ਆ ਕਿ ਮਜੀਠੀਆ ਦੀਆਂ ਗੱਲਾਂ 'ਚ ਕਿੰਨਾ ਦਮ ਆ। ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣ ਨੂੰ ਕੋਈ ਬਹੁਤਾ ਟਾਈਮ ਨਹੀਂ ਲੱਗਣਾ ਹੈਗਾ। ਪਹਿਲਾਂ ਵੀ ਕੇਜਰੀਵਾਲ ਨੇ ਮਜੀਠੀਆ ਤੋਂ ਮਾਫੀ ਮੰਗ ਕੇ ਖਹਿੜਾ ਛਡਾਇਆ ਸੀਗਾ, ਕਿਤੇ ਦੁਬਾਰਾ ਉਹ ਗੱਲ ਨਾ ਹੋ ਜਾਵੇ, ਇਸ ਗੱਲ ਦਾ ਵੀ ਖਦਸ਼ਾ ਬਣਿਆ ਰਹਿਣਾ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ ਜੀ ਬਟਾਲਾ ਦੀ। ਇੱਥੋਂ ਇੱਕ ਖਬਰ ਇਹ ਆ ਰਹੀ ਹੈ ਕਿ ਜਿਹੜਾ ਮਸ਼ਹੂਰ ਗੈਂਗਸਟਰ ਕਿਹਾ ਜਾਂਦਾ, ਕਥਿਤ ਗੈਂਗਸਟਰ ਆਪਾਂ ਕਹਿ ਲੈਂਦੇ ਆ, ਜੱਗੂ ਭਗਵਾਨਪੁਰੀਆ, ਉਹਦਾ ਪੂਰਾ ਨਾਮ ਉਹਦਾ ਜਗਦੀਪ ਸਿੰਘ ਆ, ਉਹਦੀ ਮਾਤਾ ਤੇ ਇੱਕ ਸਾਥੀ ਨੂੰ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ ਗਿਆ ਆ। ਜਿਹੜੀ ਜਾਣਕਾਰੀ ਮਿਲੀ ਆ, ਉਹ ਇਹ ਦੱਸਿਆ ਗਿਆ ਕਿ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਕਸਬੇ ਬਟਾਲੇ 'ਚ ਅੰਨ੍ਹੇਵਾਹ ਗੋਲੀਆਂ ਚਲਾ ਕੇ ਜੱਗੂ ਭਗਵਾਨਪੁਰੀਆ ਦੀ ਮਾਤਾ ਹਰਜੀਤ ਕੌਰ ਅਤੇ ਉਹਦੇ ਇੱਕ ਸਾਥੀ ਨੂੰ ਜਿਹੜਾ ਜੀ ਉਹ, ਜਿਹਦਾ ਨਾਂ ਕਨਵਰ ਵੀਰ ਸਿੰਘ ਦੱਸਿਆ ਜਾ ਰਿਹਾ, ਮਾਰ ਦਿੱਤਾ ਗਿਆ। ਸੋ ਪੁਲਿਸ ਨੇ ਜਿਹੜੀ ਜਾਣਕਾਰੀ ਦਿੱਤੀ ਹੈ, ਉਹਦੇ ਮੁਤਾਬਕ